ਕੀ ਆਉਂਦੇ ਦਿਨਾਂ ਦੇ ਵਿੱਚ ਅਸੀਂ Sukhbir Singh Badal ਦੀ ਗ੍ਰਿਫਤਾਰੀ ਤੱਕ ਵੀ ਦੇਖ ਸਕਦੇ ਹਾਂ? ਮੈਂ ਸਵਾਲ ਕਰ ਰਿਹਾ ਹਾਂ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ। ਮੈਂ ਸਵਾਲ ਕਰ ਰਿਹਾ ਹਾਂ ਐਸ ਐਸ ਕੋਹਲੀ ਦੀ ਹੋਈ ਗ੍ਰਿਫਤਾਰੀ, ਸਤਿੰਦਰ ਸਿੰਘ ਕੋਹਲੀ, ਉਹਨਾਂ ਦੀ ਗ੍ਰਿਫਤਾਰੀ, ਕੀ ਇਹ ਮਹਿਜ ਕੋਹਲੀ ਦੀ ਗ੍ਰਿਫਤਾਰੀ ਤੱਕ ਦਾ ਮਾਮਲਾ ਜਾਂ ਇਹ ਗ੍ਰਿਫਤਾਰੀ ਦਾ ਮਾਮਲਾ ਹੋਰ ਪੰਦਰਾਂ ਵਿਅਕਤੀਆਂ ਤੱਕ ਵੀ ਜਾਏਗਾ? ਸੋਲਾਂ ਵਿਅਕਤੀ ਨਾਮਜ਼ਦ ਨੇ, ਕੀ ਉਹਨਾਂ ਤੱਕ ਜਾਏਗਾ ਜਾਂ ਉਸ ਤੋਂ ਵੱਧ ਕੇ ਇਸ ਮਾਮਲੇ ਦੀਆਂ ਤਾਰਾਂ Sukhbir Singh Badal ਤੱਕ ਵੀ ਜਾਣਗੀਆਂ? ਇਹ ਪਿਛਲੇ ਦਿਨਾਂ ਤੋਂ ਇਹ ਧਿਆਨ 'ਚ ਸੀਗਾ ਮਾਮਲਾ ਕਿ ਲੈ ਵੀ ਐਸ ਐਸ ਕੋਹਲੀ ਤੱਕ ਮਾਮਲਾ ਪਹੁੰਚ ਜਾਣਾ, ਉਹ ਜ਼ਮਾਨਤ ਲਈ ਅਦਾਲਤੀ ਬੂਹਾ ਵੀ ਖੜਕਾਉਂਦਾ ਹੈ, ਅਗਾਊਂ ਜ਼ਮਾਨਤ ਨਹੀਂ ਮਿਲਦੀ ਤੇ ਆਖਰ ਚੰਡੀਗੜ੍ਹ ਚੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹ ਕੋਹਲੀ Sukhbir Badal ਦਾ ਨੇੜਲਾ ਹੀ ਨਹੀਂ ਕਹਿੰਦੇ ਜੀ, ਉਹਨਾਂ ਦਾ ਕੰਮਕਾਰ ਵੀ ਦੇਖਦਾ। ਬਿਲਕੁਲ ਜੀ, ਪੰਜਾਬ ਸਰਕਾਰ ਇੱਕ ਵਾਰ ਫਿਰ ਸਾਹਮਣੇ ਆਈ ਹੈ। ਖੁਦ ਸਿਹਤ ਮੰਤਰੀ ਨੇ ਮੀਡੀਆ ਨਾਲ ਗੱਲ ਕਰਦਿਆਂ ਦਮ ਭਰਿਆ ਕਿ ਜੀ ਪੰਜਾਬ ਦੇ ਵਿੱਚ ਪੰਦਰਾਂ ਜਨਵਰੀ ਤੋਂ, ਨਵੇਂ ਸਾਲ ਦੀ ਪੰਦਰਾਂ ਜਨਵਰੀ ਤੋਂ, ਵੈਸੇ ਤਾਂ ਇਹ ਪਿਛਲੇ ਅਕਤੂਬਰ ਤੋਂ ਤੁਰੇ ਆਉਂਦੇ ਨੇ ਗੱਲਾਂ, ਤਾਂ ਪਿਛਲੇ ਦਿਨ ਤੋਂ ਤੁਰੀਆਂ ਆਉਂਦੀਆਂ ਨੇ, ਤਰਨਤਾਰਨ ਦੀ ਜਿਮਨੀ ਚੋਣ 'ਚ ਵੀ ਇਹਨੂੰ ਕਾਫੀ ਕੈਸ਼ ਕਰਨ ਦੀ ਕੋਸ਼ਿਸ਼ ਹੋਈ, ਪਰ ਹੁਣ ਕਹਿੰਦੇ ਜੀ ਪੰਦਰਾਂ ਜਨਵਰੀ ਤੋਂ ਦਸ ਲੱਖ ਤੱਕ ਦਾ ਫ੍ਰੀ ਇਲਾਜ, ਮੁਫਤ ਇਲਾਜ, ਇਹ ਯੋਜਨਾ ਲਾਗੂ ਹੋਣ ਜਾ ਰਹੀ ਹੈ। ਤੁਸੀਂ ਤਾਂ ਬੁਢਾਪਾ Pension ਵੀ ਦਿੰਦੇ ਹੋ ਪੰਦਰਾਂ ਸੌ ਰੁਪਈਆ। ਵੈਸੇ ਤਾਂ ਕਿਸੇ ਸਮੇਂ ਬਾਦਲਾਂ ਨੇ ਸ਼ੁਰੂ ਕੀਤੀ ਸੀ, ਸੌ ਰੁਪਏ 'ਚ ਸ਼ੁਰੂ ਹੋਈ ਹੈ ਉੱਨੀ ਸੌ ਨੱਬੇ ਦੇ ਦੌਰ ਦੇ ਵਿੱਚ, ਫਿਰ ਇਹ ਪੰਜ ਸੌ ਤੱਕ ਵੀ ਪਹੁੰਚੀ, ਫਿਰ ਕਾਂਗਰਸ ਦੇ ਰਾਜ ਦੇ ਵਿੱਚ ਇਹ ਪੰਦਰਾਂ ਸੌ ਤੱਕ ਵੀ ਗਈ ਤੇ ਹੁਣ ਉਹ ਪੰਦਰਾਂ ਸੌ ਰੁਪਏ ਚੱਲਿਆ ਆਉਂਦਾ, ਜਿਹਨੂੰ ਪੱਚੀ ਸੌ ਕਰਨ ਦਾ ਦਮ ਭਰਿਆ ਹੋਇਆ ਮੌਜੂਦਾ ਮਾਨ ਸਰਕਾਰ ਨੇ। ਪੱਚੀ ਸੌ ਤਾਂ ਨਹੀਂ ਹੋਈ, ਪੱਚੀ ਸੌ ਜਦੋਂ ਮਿਲੂਗੀ ਤਦ ਮਿਲੂਗੀ। ਲੋਕ ਤਾਂ ਬੀਬੀਆਂ ਦਾ ਹਜ਼ਾਰ ਰੁਪਏ ਵਾਲਾ ਵੀ ਇੰਤਜ਼ਾਰ ਕਰ ਰਹੀ, ਉਹ ਵੀ ਗਿਆਰਾਂ ਸੌ ਕਰਤਾ ਸੀ ਤੁਸੀਂ, ਨਾ ਗਿਆਰਾਂ ਸੌ ਮਿਲਿਆ ਨਾ ਹਜ਼ਾਰ ਮਿਲਿਆ, ਜਦੋਂ ਕਿ ਉਹ ਵੀ ਸੂਬੇ ਦੇ ਉੱਤੇ ਆਰਥਿਕ ਬੋਝ ਹੈ, ਸੋਚਣ ਦੀ ਲੋੜ ਹੈ ਕਿ ਅਸੀਂ ਉਸ ਨੂੰ ਕਿਵੇਂ ਲੈ ਕੇ ਆਉਣਾ। ਬਿਜਲੀ ਵਾਲਾ ਮਸਲਾ, ਮੁਫਤ ਬੱਸ ਸਫ਼ਰ ਵਾਲਾ ਮਸਲਾ ਵੱਡੀ ਚੁਣੌਤੀ ਹੈ। ਜ਼ਮੀਨਾਂ ਤੁਸੀਂ ਵੇਚਣ ਤੇ ਤੁਰੇ ਹੋ, ਇਹ ਸਾਰੀ ਫਿਕਰਮੰਦੀ ਵਾਲੀ ਸਥਿਤੀ ਹੈ। ਤੇ ਡੀਆਈਜੀ ਹਰਚਰਨ ਭੁੱਲਰ ਦੇ ਵਕੀਲਾਂ ਨੇ ਉੱਥੇ ਦਲੀਲ ਰੱਖੀ ਕਿ ਜੀ ਇਹ ਰਿਸ਼ਵਤਖੋਰੀ ਵਾਲਾ ਮਾਮਲਾ ਝੂਠਾ ਹੈ ਜੀ, ਸੇਵਾ ਪਾਣੀ ਨੂੰ ਰਿਸ਼ਵਤ ਥੋੜ੍ਹਾ ਹੁੰਦੀ। ਕਮਾਲ ਆ ਬਈ, ਜਦੋਂ ਕੋਈ ਸਰਕਾਰੀ ਬਾਬੂ, ਸਰਕਾਰੀ ਅਧਿਕਾਰੀ, ਕੋਈ ਮੁਲਾਜ਼ਮ ਹੈ ਨਾ, ਕੋਈ ਤੁਹਾਡੇ ਕੰਮ ਕਰਨਾ, ਸੇਵਾ ਪਾਣੀ ਤਾਂ ਕਰ ਦਿਓ ਜੀ, ਇਹਦਾ ਅਰਥ ਸਮਝਦਾ ਅਗਲਾ ਕਿ ਨਾ ਤਾਂ ਅਗਲਾ ਲੱਤਾਂ ਘਟਾਉਣੀਆਂ ਚਾਹੁੰਦਾ ਤੇ ਨਾ ਅਗਲਾ ਪਾਣੀ ਕੋਸਾ ਪੀਣਾ ਚਾਹੁੰਦਾ, ਨਾ ਉਹ ਬੱਤਾ ਪੀਣਾ ਚਾਹੁੰਦਾ, ਨਾ ਉਹ ਚਾਹ ਮੰਗਦਾ। ਚਾਹ ਪਾਣੀ, ਸੇਵਾ ਪਾਣੀ ਦਾ ਮਤਲਬ ਰਿਸ਼ਵਤ ਹੈ ਜਨਾਬ। ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ ਪ੍ਰਦੂਸ਼ਣ ਦੇ ਨਾਲ ਨਾਲ ਦੂਸ਼ਿਤ ਪਾਣੀ ਇਹ ਵੱਡਾ ਗੰਭੀਰ ਮਸਲਾ ਹੈ। ਕਿਸੇ ਸਮੇਂ ਪਾਣੀ ਦਾ ਮਤਲਬ ਪਾਣੀ ਹੁੰਦਾ ਸੀ ਤੇ ਪਾਣੀ ਦਾ ਮਤਲਬ ਸ਼ੁੱਧ ਹੁੰਦਾ ਸੀ, ਤੇ ਹਾਲਤ ਇਹ ਹੋ ਗਈ ਕਿ ਸਾਡੇ ਵਹਿੰਦੇ ਦਰਿਆ, ਵਹਿੰਦੀਆਂ ਨਦੀਆਂ, ਚੋਏ, ਸਾਰਾ ਕੁਝ ਜ਼ਹਿਰੀ ਹੋ ਗਿਆ। ਇੰਦੌਰ ਵਿੱਚ ਸਥਿਤੀ ਕਹਿੰਦੇ ਕਾਫੀ ਗੰਭੀਰ ਬਣੀ ਹੋਈ ਹੈ। ਬੀਤੇ ਦਿਨੀ ਦੂਸ਼ਿਤ ਪਾਣੀ ਪੀਣ ਕਾਰਨ ਕਈ ਲੋਕਾਂ ਦੀ ਮੌਤ ਹੋਣ ਦੀ ਖਬਰ ਤੇ ਸੈਂਕੜੇ ਲੋਕਾਂ ਦੇ ਬਿਮਾਰ ਹੋਣ ਦੀ ਖਬਰ ਹੈ।
ਕਹਿੰਦੇ ਜੀ ਸਭ ਤੋਂ ਸਾਫ਼ ਸੁਥਰਾ ਸ਼ਹਿਰ ਹੈ ਤੇ ਹੁਣ ਤੱਕ ਇਸ ਦੂਸ਼ਿਤ ਪਾਣੀ ਪੀਣ ਕਰਕੇ ਅੱਠ ਤੋਂ ਵੱਧ ਮੌਤਾਂ ਦੀ ਤਾਂ ਪੁਸ਼ਟੀ ਹੋ ਚੁੱਕੀ ਹੈ। ਚੌਦਾਂ ਸੌ ਤੋਂ ਵੱਧ ਲੋਕ ਵੱਖੋ-ਵੱਖ ਥਾਵਾਂ ਦੇ ਉੱਤੇ ਆਪਣਾ ਇਲਾਜ ਕਰਾ ਰਹੇ ਤੇ ਦੋ ਹਜ਼ਾਰ ਤੋਂ ਵੱਧ ਲੋਕ ਪ੍ਰਭਾਵਿਤ ਨੇ। ਗਿਣਤੀ ਹੋਰ ਵਧਣ ਦਾ ਖਦਸ਼ਾ ਖੜ੍ਹਾ ਹੈ। ਕੀ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਨਵਾਂ ਭੂਚਾਲ ਆਉਣ ਵਾਲਾ ਹੈ? ਕੀ ਆਉਂਦੇ ਦਿਨਾਂ ਦੇ ਵਿੱਚ ਅਸੀਂ Sukhbir Singh Badal ਦੀ ਗ੍ਰਿਫਤਾਰੀ ਤੱਕ ਵੀ ਦੇਖ ਸਕਦੇ ਹਾਂ? ਮੈਂ ਇਹ ਬਹੁਤ ਗੰਭੀਰ ਤੇ ਅਹਿਮ ਸਵਾਲ ਕਿਉਂ ਕਰ ਰਿਹਾ? ਮੈਂ ਸਵਾਲ ਕਰ ਰਿਹਾ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ। ਮੈਂ ਸਵਾਲ ਕਰ ਰਿਹਾ ਐਸ ਐਸ ਕੋਹਲੀ ਦੀ ਹੋਈ ਗ੍ਰਿਫਤਾਰੀ, ਸਤਿੰਦਰ ਸਿੰਘ ਕੋਹਲੀ, ਉਹਨਾਂ ਦੀ ਗ੍ਰਿਫਤਾਰੀ। ਕੀ ਇਹ ਮਹਿਜ ਕੋਹਲੀ ਦੀ ਗ੍ਰਿਫਤਾਰੀ ਤੱਕ ਦਾ ਮਾਮਲਾ ਜਾਂ ਇਹ ਗ੍ਰਿਫਤਾਰੀ ਦਾ ਮਾਮਲਾ ਹੋਰ ਪੰਦਰਾਂ ਵਿਅਕਤੀਆਂ ਤੱਕ ਵੀ ਜਾਏਗਾ? ਸੋਲਾਂ ਵਿਅਕਤੀ ਨਾਮਜ਼ਦ ਨੇ, ਕੀ ਉਹਨਾਂ ਤੱਕ ਜਾਏਗਾ ਜਾਂ ਉਸ ਤੋਂ ਵੱਧ ਕੇ ਇਸ ਮਾਮਲੇ ਦੀਆਂ ਤਾਰਾਂ Sukhbir Singh Badal ਤੱਕ ਵੀ ਜਾਣਗੀਆਂ? ਕੀ ਇਹ ਸੱਚਮੁੱਚ ਪਾਵਨ ਸਰੂਪ ਦੇ ਮਾਮਲੇ 'ਚ ਹੀ ਕਾਰਵਾਈ ਹੋਏਗੀ ਜਾਂ ਇਹ ਰਾਜਨੀਤਿਕ ਤੌਰ ਦੇ ਉੱਤੇ ਵੀਹ ਸੌ ਸਤਾਈ ਦਾ ਏਜੰਡਾ ਸੈੱਟ ਕਰਨ ਲਈ ਵੀ ਕਾਰਵਾਈ ਹੋਏਗੀ? ਪਰ ਹੁਣ ਆਪਾਂ ਗੱਲ ਕਰਾਂਗੇ ਕਿ ਮਾਮਲਾ ਤਾਂ ਐਫ ਆਈ ਆਰ ਦਾ ਹੈ, ਮਾਮਲਾ ਤਾਂ ਤਿੰਨ ਸੌ ਅਠਾਈ ਲਾਪਤਾ ਸਰੂਪ ਦੇ ਮਾਮਲੇ 'ਚ ਹੈ, ਤੇ ਉਹਦੇ ਵਿੱਚ ਫਿਰ Sukhbir Singh Badal ਦਾ ਮਾਮਲਾ ਕਿੱਥੋਂ ਆ ਗਿਆ? ਨਹੀਂ ਜਨਾਬ, ਐਸ ਐਸ ਕੋਹਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਡਿਟ ਦਾ ਹਿਸਾਬ ਕਿਤਾਬ ਦੇਖਣ ਲਈ, ਆਡਿਟ ਕਰਨ ਲਈ, CA ਵਜੋਂ ਕੰਮ ਕਰਨ ਲਈ ਵੱਡੀ ਮੋਟੀ ਤਨਖਾਹ ਤੇ ਆਉਂਦੇ ਨੇ, ਸਾਢੇ ਤਿੰਨ ਲੱਖ ਮਹੀਨਾ ਤਨਖਾਹ ਜੀ, ਪਤਾ ਨਹੀਂ ਕੀ ਜੀ, ਆਹ ਲਓ ਜੀ ਇੰਨਾ ਚੱਕੋ ਜੀ, ਪੈਕੇਜ ਇੰਨਾ ਜੀ, ਕੰਮ ਪੂਰਾ ਨਹੀਂ ਕੀਤਾ ਜੀ, ਹਟਾ ਦਿਓ ਜੀ। ਮਤਲਬ ਵੀਹ ਸੌ ਚੌਦਾਂ 'ਚ ਵੀ ਉਹਨਾਂ ਨੂੰ ਹਟਾਇਆ ਗਿਆ ਸੀ, ਪਰ ਵੀਹ ਸੌ ਫਿਰ ਦੁਬਾਰਾ ਦਬਾਅ 'ਚ ਬਹਾਲੀ ਹੋ ਗਈ ਤੇ ਫਿਰ ਵੀਹ ਸੌ ਵੀਹ 'ਚ ਕਾਰਵਾਈ ਹੋਈ ਜਦੋਂ ਪਰੇ ਕੀਤਾ ਗਿਆ ਉਹਨਾਂ ਨੂੰ। ਫਿਰ ਹੁਣ ਐਸ ਐਸ ਕੋਹਲੀ ਕੰਪਨੀ ਚਲਾਉਂਦੇ ਨੇ, CA ਵਜੋਂ ਕੰਮ ਦੇਖਦੇ ਨੇ, ਆਡਿਟ ਦਾ ਕੰਮ ਕਰਦੇ ਨੇ, ਅਕਾਊਂਟਾਂ ਦਾ ਮਿਲਾਨ ਕਰਨ ਦੀ ਜ਼ਿੰਮੇਵਾਰੀ ਹੈ। ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀ, ਮਾਮਲਾ ਉਹਨਾਂ ਕੋਲ ਆਇਆ ਤੇ ਕਮੇਟੀ ਬਣੀ, ਜਾਂਚ ਲਈ ਗਈ ਗੱਲ, ਤੇ ਉਹ ਜਾਂਚ ਦੇ ਵਿੱਚ ਕੋਈ ਗੱਲ ਤਣ ਪੱਤਣ ਨਹੀਂ ਲੱਗੀ, ਮਿਲਾਨ ਨਹੀਂ ਹੋਇਆ ਤੇ ਉਹਦੇ ਲਈ ਇਹ ਧਿਰਾਂ ਨੂੰ ਜ਼ਿੰਮੇਵਾਰ ਵੀ ਸਮਝਿਆ ਜਾਂਦਾ ਰਿਹਾ। ਤੇ ਉਸ ਸਮੇਂ ਤਾਂ ਇਹ ਵੀ ਸੀਗਾ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਫਿਰ ਖੁਦ ਐਸਜੀਪੀਸੀ ਨੇ ਆਪਣੇ ਮਤੇ ਬਦਲੇ। ਤੇ ਹੁਣ ਜਦੋਂ ਪੰਜਾਬ ਸਰਕਾਰ ਨੇ ਇਸ ਤਰੀਕਾ ਕਰਨਾ ਅੱਗੇ ਵਧਣ ਦੀ ਕਵਾਇਦ ਕੀਤੀ, ਤਦ ਉਹਦੇ ਵਿੱਚੋਂ ਇੱਕ ਉਮੀਦ ਜਾਗੀ ਕਿ ਹਾਂ, ਲੋਕਾਂ ਨੂੰ ਇਸ ਮਾਮਲੇ 'ਚ ਇਨਸਾਫ ਮਿਲੇਗਾ, ਦੋਸ਼ੀ ਕਟਹਿਰੇ 'ਚ ਹੋਣਗੇ, ਕਿਉਂਕਿ ਸ਼੍ਰੋਮਣੀ ਕਮੇਟੀ ਲਗਾਤਾਰ ਦਮ ਭਰਦੀ ਆ ਰਹੀ ਹੈ ਕਿ ਜੀ ਅਸੀਂ ਜੀ ਇਹ ਘਪਲੇ ਦਾ ਮਾਮਲਾ ਜੀ, ਇਹ ਅੰਕੜਿਆਂ ਦਾ ਲਿਖਣ ਦਾ ਮਾਮਲਾ ਜੀ, ਇਹ ਭੇਟਾ ਦਾ ਮਾਮਲਾ ਜੀ, ਪਰ ਤਿੰਨ ਸੌ ਅਠਾਈ ਸਰੂਪ ਕਿੱਥੇ ਕਿਉਂ ਨਹੀਂ ਦੱਸ ਪਾ ਰਹੀ ਸ਼੍ਰੋਮਣੀ ਕਮੇਟੀ?
ਉਹ ਕਿੱਥੇ ਗਏ? ਸੋ ਇਸ ਸਵਾਲ ਦੇ ਵਿੱਚ ਜਦੋਂ ਸਰਕਾਰੀ ਐਫ ਆਈ ਆਰ ਹੋ ਗਈ, ਸਿੱਟ ਬਣ ਗਈ, ਤੇ ਉਹਦੇ ਵਿੱਚ ਫਿਰ ਇਹ ਪਿਛਲੇ ਦਿਨਾਂ ਤੋਂ ਇਹ ਧਿਆਨ 'ਚ ਸੀਗਾ ਮਾਮਲਾ ਕਿ ਲੈ ਵੀ ਐਸ ਐਸ ਕੋਹਲੀ ਤੱਕ ਮਾਮਲਾ ਪਹੁੰਚ ਜਾਣਾ, ਉਹ ਜ਼ਮਾਨਤ ਲਈ ਅਦਾਲਤੀ ਬੂਹਾ ਵੀ ਖੜਕਾਉਂਦਾ ਹੈ, ਅਗਾਊਂ ਜ਼ਮਾਨਤ ਨਹੀਂ ਮਿਲਦੀ ਤੇ ਆਖਰ ਚੰਡੀਗੜ੍ਹ ਚੋਂ ਗ੍ਰਿਫਤਾਰ ਕਰ ਲਿਆ ਜਾਂਦਾ। ਇਹ ਕੋਹਲੀ Sukhbir Badal ਦਾ ਨੇੜਲਾ ਹੀ ਨਹੀਂ ਕਹਿੰਦੇ ਜੀ, ਉਹਨਾਂ ਦਾ ਕੰਮਕਾਰ ਵੀ ਦੇਖਦਾ। ਲੋਕ ਤਾਂ ਜਾਂ ਨੇੜਲੇ ਤਾਂ ਜਾਂ ਐਸਜੀਪੀਸੀ ਤੋਂ ਲੈ ਕੇ ਸਰਕਾਰ ਦੇ ਵਿੱਚ ਇਹ ਸਾਰੇ ਮਾਮਲਿਆਂ ਨੂੰ ਵਾਚਣ ਵਾਲੇ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਅਸਲ 'ਚ ਇਹ ਕੰਮ ਤਾਂ ਸੁਖਬੀਰ ਦੀਆਂ ਕੰਪਨੀਆਂ ਦਾ ਹੀ ਦੇਖਦਾ ਸੀ, ਪਰ ਸੁਖਬੀਰ ਦੀਆਂ ਕੰਪਨੀਆਂ ਦੇ ਖਾਤੇ 'ਚੋਂ ਤਨਖਾਹ ਲੈਣ ਦੀ ਬਜਾਏ ਤਾਂ ਤਨਖਾਹ ਦਾ ਅਰੇਂਜਮੈਂਟ ਗੋਲਕ 'ਚੋਂ ਕਰ ਦਿੱਤਾ ਗਿਆ ਕਿ ਜੀ ਇਹ ਐਸਜੀਪੀਸੀ ਦੇ ਖਾਤਿਆਂ 'ਚੋਂ ਤਨਖਾਹ ਲੈਂਦਾ ਰਹੇ, ਪੈਸਿਆਂ ਦਾ ਭੁਗਤਾਨ ਉੱਧਰੋਂ ਹੁੰਦਾ ਰਹੇ ਤੇ ਡਿਊਟੀ ਇੱਧਰ ਪਹੁੰਚਾਉਂਦਾ ਰਹੇ। ਇਸ ਲਈ ਤਾਂ ਹੀ ਕਹਿੰਦੇ ਉਹਨੂੰ ਐਸਜੀਪੀਸੀ ਜਿਹੜਾ ਕੰਮ ਮਿਲਿਆ ਸੀ ਉਹਨੇ ਉਹ ਕੰਮ ਤਾਂ ਪੂਰਾ ਹੀ ਨਹੀਂ ਕੀਤਾ, ਉਸ ਕੰਮ 'ਚ ਤਾਂ ਆਪਣੀ ਡਿਊਟੀ ਜ਼ਿੰਮੇਵਾਰੀ ਪੂਰੀ ਨਿਭਾਈ ਉਹ ਨਹੀਂ, ਪਰ Sukhbir Badal ਦਾ ਕੰਮ ਪੂਰਾ ਦੇਖਦਾ ਸੀ। ਹੁਣ ਜੇ ਇਹ ਵਿਅਕਤੀ Sukhbir Badal ਲਈ ਕੰਮ ਕਰਦਾ ਸੀ ਤੇ ਇਹਦੀ ਗ੍ਰਿਫਤਾਰੀ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪ ਦੇ ਮਾਮਲੇ 'ਚ ਹੋਈ ਹੈ, ਤਾਂ ਕੀ ਇਸ ਕਨੈਕਸ਼ਨ ਨੂੰ ਕੱਲ੍ਹ ਨੂੰ ਸਰਕਾਰ ਜਾਂ ਪੁਲਿਸ ਜਾਂ ਜਾਂਚ ਦੀ ਟੀਮ ਐਸਆਈਟੀ ਸਿੱਟ ਸੁਖਬੀਰ ਤੱਕ ਵੀ ਲੈ ਕੇ ਜਾਏਗੀ? ਕੀ ਇਸ ਮਾਮਲੇ ਤੇ ਸੁਖਬੀਰ ਤੋਂ ਵੀ ਸਿੱਟ ਪੁੱਛਗਿੱਛ ਕਰ ਸਕਦੀ ਹੈ? ਕੀ ਇਸ ਮਾਮਲੇ ਤੇ ਅਗਾਂਹ ਵੱਧ ਕੇ ਕੱਲ੍ਹ ਨੂੰ ਕਹਿਣ ਜੀ ਇਹ ਤਾਂ ਕਨੈਕਸ਼ਨ ਇੱਥੇ ਜੁੜਿਆ ਜੀ, ਇਹਨਾਂ ਰਾਹੀਂ ਹੋਇਆ ਜੀ, ਰਾਜਨੀਤਿਕ ਤੌਰ ਦੇ ਉੱਤੇ ਅਕਾਲੀ ਦਲ ਚੁਣੌਤੀ ਬਣ ਗਿਆ ਕੀ ਸਰਕਾਰ ਲਈ? ਬਾਦਲ ਤੇ ਅੱਧੀ ਸੁਣਾ ਤਾਂ ਉਹ ਤਾਂ ਇਹੀ ਕਹਿੰਦਾ ਕਿ ਅਸੀਂ ਵੀਹ ਸੌ ਸਤਾਈ ਚ ਆ ਰਹੇ ਹਾਂ, ਅਸੀਂ ਇਸ ਲਈ ਡਾਇਨਾਸੌਰ ਤਾਂ ਜਾਗ ਗਿਆ, ਇਸ ਲਈ ਡਰਦੇ ਜੀ ਕਾਰਵਾਈਆਂ ਕਰ ਰਹੇ ਨੇ। ਐਸਜੀਪੀਸੀ ਵੀ ਕਹਿੰਦੀ ਹੈ ਬਦਲੇ ਦੀ ਕਾਰਵਾਈ ਹੈ ਜੀ। ਇੱਕ ਪਾਸੇ ਪੰਥਕ ਧਿਰਾਂ ਨੇ, ਇੱਕ ਪਾਸੇ ਨਵਾਂ ਅਕਾਲੀ ਦਲ ਤੇ ਹੋਰ ਦਲ ਨੇ, ਤੇ ਇੱਕ ਪਾਸੇ Sukhbir Badal ਤੇ ਐਸਜੀਪੀਸੀ ਹੈ। ਹੁਣ ਇਹ ਸਭ ਦੇ ਵਿੱਚ ਜੇਕਰ ਇਹ ਕੜੀ ਜੁੜਦੀ ਹੈ, ਕੋਹਲੀ ਵਾਲਾ ਮਾਮਲਾ ਵੀ, ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪ ਦਾ ਮਾਮਲਾ ਵੀ, ਤੇ ਉਹਦੇ ਵਿੱਚ ਅਕਾਲੀ ਦਲ ਬਾਦਲ ਧਿਰ ਘਿਰਦਾ ਹੈ, ਕੀ Sukhbir Singh Badal ਮੁੜ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ? ਕੀ ਦੁਬਾਰਾ ਤਲਬ ਕੀਤਾ ਜਾਏਗਾ? ਅਗਲੇ ਤਾਂ ਫਕਰੇ ਕੌਮ ਬਹਾਲ ਕਰਨ ਨੂੰ ਫਿਰਦੇ ਨੇ, ਆਪਾਂ ਤਲਬ ਕਰਨ ਦੀ ਗੱਲ ਕਰੀ ਜਾਂਦੇ। ਪਰ ਉਹ ਪੰਥਕ ਕਾਰਵਾਈ ਕਿਵੇਂ ਅੱਗੇ ਵੱਧਦੀ ਹੈ, ਕੌਣ ਸ਼ਿਕਾਇਤ ਲੈ ਕੇ ਜਾਂਦਾ ਹੈ, ਕੌਣ ਇਹ ਸਵਾਲ ਪੈਦਾ ਕਰਦਾ ਹੈ, ਕਿਹਦੀ ਸ਼ਿਕਾਇਤ ਤੇ ਕੌਣ ਬੁਲਾਏਗਾ, ਗਿਆਨੀ ਕੁਲਦੀਪ ਸਿੰਘ ਗੜਗੱਜ ਬੁਲਾ ਵੀ ਲੈਣਗੇ ਕਿ ਨਹੀਂ? ਪਰ ਜੇ ਕਾਨੂੰਨੀ ਪ੍ਰਕਿਰਿਆ ਤਹਿਤ ਅੱਗੇ ਜਾਂਚ ਵਧੀ ਤਾਂ ਸੁਖਬੀਰ ਦਾ ਬੂਹਾ ਖੜਕਾਇਆ ਜਾ ਸਕਦਾ ਹੈ।
ਤਾਂ ਸੁਖਬੀਰ ਤੋਂ ਪੁੱਛਗਿੱਛ ਹੋ ਸਕਦੀ ਹੈ। ਹੁਣ ਤਾਂ ਪੁਨਰ ਸੁਰਜੀਤ ਅਕਾਲੀ ਦਲ ਵੀ ਇਸ ਪਹਿਲੂ ਤੇ ਆ ਗਿਆ ਜੀ ਕਿ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹਦਾ ਮਤਲਬ ਕੁਝ ਹੋਰ ਦਲ, ਬੇਸ਼ੱਕ ਉਹ ਗਿਣਤੀ 'ਚ ਕਿੰਨੇ ਨੇ, ਉਹ ਵੋਟਾਂ ਦੇ ਰੂਪ 'ਚ ਕਿੰਨੇ ਕਨਵਰਟ ਹੋਣਗੇ, ਇਹ ਵੱਖਰੀ ਗੱਲ ਹੈ, ਪਰ ਸਰਕਾਰ ਇਹ ਦਿਖਾਉਣ ਨੂੰ ਹੋ ਜਾਏਗੀ ਕਿ ਦੇਖੋ ਜੀ, ਸਾਡੇ ਨਾਲ ਤਾਂ ਸਿੱਖ ਭਾਈਚਾਰਾ ਆ ਗਿਆ, ਸਾਡੇ ਨਾਲ ਤਾਂ ਸਿੱਖ ਸੰਸਥਾਵਾਂ ਆ ਗਈਆਂ। ਪਰ ਪੁਨਰ ਸੁਰਜੀਤ ਅਕਾਲੀ ਦਲ ਇਕੱਲਾ ਸਰਕਾਰ ਨਾਲ ਜਾਣ ਦੀ ਗੱਲ ਨਹੀਂ। ਪੁਨਰ ਸੁਰਜੀਤ ਅਕਾਲੀ ਦਲ ਤਾਂ ਇਹਦੇ ਵਿੱਚੋਂ ਆਪਣੇ ਆਪ ਨੂੰ ਸੁਰਜੀਤ ਹੁੰਦਿਆਂ ਦੇਖ ਰਿਹਾ। ਉਹਨਾਂ ਨੂੰ ਲੱਗਦਾ ਕਿ ਬਾਦਲ ਧਿਰ ਜਿਹੜੀ ਕਹਿੰਦੀ ਸੀ ਅਸੀਂ ਆ ਗਏ ਆ ਗਏ ਆ ਗਏ, ਉਹ ਫਿਰ ਕਰ ਰਹੇ ਨੇ, ਇਸ ਲਈ ਅਸੀਂ ਫਿਰ ਮੂਹਰੇ ਹੋ ਸਕਦੇ ਹਾਂ। ਉਹਨਾਂ ਨੂੰ ਇਹ ਵੀ ਉਮੀਦ ਹੈ ਕਿ ਇਹਦੇ ਵਿੱਚੋਂ ਸਾਡੇ ਲਈ ਵੀ ਰਾਜਨੀਤਿਕ ਰਾਹ ਖੁੱਲ੍ਹ ਸਕਦਾ। ਉਹਨਾਂ ਲਈ ਜਦੋਂ ਰਾਜਨੀਤਿਕ ਰਾਹ ਖੁੱਲ੍ਹੇਗਾ ਤਾਂ ਦੇਖਾਂਗੇ। ਪਰ ਲੋਕ ਤਾਂ ਅਜੇ ਗੱਠਜੋੜ ਦੀਆਂ ਸੰਭਾਵਨਾ ਤੋਂ ਵੀ ਇਨਕਾਰ ਨਹੀਂ ਕਰ ਰਹੇ। ਨਹੀਂ ਨਹੀਂ ਨਹੀਂ, ਮੈਂ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਨਹੀਂ ਕਰ ਰਿਹਾ। ਉਹ ਤਾਂ ਜੇ ਹੋਣਾ ਹੋਊਗਾ ਮਾਰਚ ਮਹੀਨੇ ਤੱਕ ਹੋ ਜਾਣਾ ਸੀ, ਪਰ ਹੁਣ ਨਵਾਂ ਕਲੇਸ਼ ਕਿੱਥੇ ਤੱਕ ਲੈ ਕੇ ਜਾਂਦਾ ਇਹ ਦੇਖਣ ਵਾਲੀ ਗੱਲ। ਇਸ ਲਈ ਹੋ ਸਕਦਾ ਉਹ ਮਾਮਲਾ ਫਿਰ ਲਟਕ ਜਾਵੇ। ਪਰ ਮੈਂ ਗੱਲ ਕਰ ਰਿਹਾ ਅਕਾਲੀ ਬਨਾਮ ਅਕਾਲੀ ਗੱਠਜੋੜ ਦੀ, ਨਵੇਂ ਅਕਾਲੀ ਦਲ ਤੇ ਪੁਰਾਣੇ ਅਕਾਲੀ ਦਲ ਦੀ। ਕੀ ਅਜੇ ਵੀ ਗੱਠਜੋੜ ਦੀ ਸੰਭਾਵਨਾ? ਵੈਸੇ ਤਾਂ ਜਿਸ ਤਣਾਅ ਚੋਂ ਪੁਨਰ ਸੁਰਜੀਤ ਅਕਾਲੀ ਦਲ ਲੰਘ ਰਿਹਾ ਹੈ, ਬੈਠਕ ਦੇ ਵਿੱਚ ਜਿਵੇਂ ਤਣਾ ਤਣੀ ਨਜ਼ਰ ਆਈ, ਬੈਠਕ 'ਚ ਨਾਰਾਜ਼ਗੀਆਂ ਨਜ਼ਰ ਆਈਆਂ, ਉਹਨੂੰ ਸੈਟਲ ਕਰਦੇ ਨਜ਼ਰ ਆਏ, ਇਕੱਠੇ ਅਯਾਲੀ ਨੂੰ ਨਾਲ ਪ੍ਰੈਸ ਕਾਨਫਰੰਸ ਬਿਠਾ ਕੇ ਇਹ ਪ੍ਰਗਟਾਵਾ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਰਾ ਕੁਝ ਇੱਕ ਮੱਤ ਹੈ, ਇਕਜੁੱਟ ਹੈ, ਅਸੀਂ ਏਜੰਡਿਆਂ ਤੇ ਅੱਗੇ ਵਧਣ ਲੱਗੇ ਹਾਂ, ਲਓ ਅਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੀ ਗੱਲ ਕਰ ਰਹੇ ਹਾਂ। ਪਰ ਇਹ ਤੋਂ ਵੀ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਅਸਤੀਫਿਆਂ ਤੱਕ ਦੀ ਪੇਸ਼ਕਸ਼ ਆ ਗਈ ਸੀ। ਪ੍ਰਧਾਨ ਸਾਹਿਬ ਤੋਂ ਲੈ ਕੇ ਬਾਕੀ ਅਹੁਦੇਦਾਰ ਤੱਕ ਦੀ ਅਸਤੀਫਿਆਂ ਦੀ ਗੱਲ ਵੀ ਤੁਰ ਪਈ ਸੀ। ਹੁਣ ਇਹਦੇ ਵਿੱਚੋਂ ਇੱਕ ਹੋਰ ਅਸਤੀਫੇ ਦਾ ਪਹਿਲੂ ਹੈ, ਉਹ ਹੈ ਗੱਠਜੋੜ ਵਾਲਾ ਪਹਿਲੂ। ਅਜੇ ਵੀ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ Sukhbir Badal ਅਹੁਦਾ ਤਾਂ ਛੱਡੇ, ਇਹਦਾ ਮਤਲਬ ਕੀ ਇਹ ਸੰਭਾਵਨਾ ਪਈ ਹੈ ਕਿ ਅਸੀਂ ਵੀ ਅਸਤੀਫਾ ਦਿੰਨੇ ਹਾਂ, Sukhbir Badal ਵੀ ਅਸਤੀਫਾ ਦੇਵੇ, ਸਾਰੇ ਡੈਲੀਗੇਟ ਮਿਲਾ ਲਈਏ ਤੇ ਨਵੇਂ ਸਿਰੇ ਤੋਂ ਚੋਣ ਕਰੀਏ? ਕੀ ਇਹ ਸਿਰਫ ਇੱਕ ਅੜੀ ਹੈ ਕਿ ਬਣਾ ਦਿਆਂਗੇ ਸੁਖਬੀਰ ਨੂੰ ਇਹ ਦੁਬਾਰਾ ਪ੍ਰਧਾਨ, ਪਰ ਪਹਿਲਾਂ ਅਸਤੀਫਾ ਦੇ ਕੇ ਸਾਡੇ ਵਾਲੇ ਧਿਰ ਨੂੰ ਪ੍ਰਵਾਨ ਕਰਕੇ ਨਾਲ ਲੈ ਕੇ ਆਵੇ? ਕੀ Sukhbir Badal ਫਿਰ ਪ੍ਰਧਾਨ ਬਣਨਗੇ ਦੁਬਾਰਾ, ਜਾਂ Sukhbir Badal ਨੂੰ ਭੈ ਸ਼ੰਕਾ ਖੜੀ ਹੈ ਕਿ ਮੇਰਾ ਅਸਤੀਫਾ ਦਵਾ ਦੇਣਗੇ, ਆਪ ਵੀ ਦੇ ਦੇਣਗੇ, ਡੈਲੀਗੇਟ ਇਕੱਠੇ ਵੀ ਕਰ ਲੈਣਗੇ, ਬਾਅਦ ਚੋਂ ਫਿਰ ਕਿਸੇ ਹੋਰ ਦਾ ਨਾਮ ਨਾ ਆ ਜਾਵੇ, ਮੈਂ ਕਿਤੇ ਰਹਿ ਨਾ ਜਾਵਾਂ? ਇੱਕ ਪਾਸੇ ਅਜੇ ਵੀ ਗੱਠਜੋੜ ਦੀ ਸੰਭਾਵਨਾ ਪਈ ਹੈ, ਦੂਸਰੇ ਪਾਸੇ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪ ਦਾ ਮਾਮਲਾ ਵੱਡਾ ਹੋ ਗਿਆ। ਪਹਿਲੀ ਇਹਦੇ ਵਿੱਚ ਸਾਲ ਚੜ੍ਹਦਿਆਂ ਹੀ ਪਹਿਲੇ ਦਿਨ ਹੀ ਗ੍ਰਿਫਤਾਰੀ ਹੋ ਗਈ ਸੀ। ਹੁਣ ਪੁਲਿਸ ਰਿਮਾਂਡ ਵੀ ਲੈ ਲਿਆ, ਛੇ ਦਿਨਾਂ ਦਾ ਰਿਮਾਂਡ ਮਿਲ ਗਿਆ ਤੇ ਰਿਮਾਂਡ ਦੇ ਵਿੱਚ ਅਗਲਾ ਨਾਮ ਵੀ ਲੈ ਸਕਦਾ, ਕਿ ਇਹਦਾ ਨਾਮ ਉਗਲਾਇਆ ਵੀ ਜਾ ਸਕਦਾ, ਨਾਮ ਬਣਾਇਆ ਵੀ ਜਾ ਸਕਦਾ, ਉਸ ਤਰੀਕੇ ਨਾਲ ਅੱਗੇ ਵੀ ਵਧਿਆ ਜਾ ਸਕਦਾ। ਇਸ ਲਈ ਅਕਾਲੀ ਦਲ ਬਾਦਲ ਧਿਰ ਦੀ ਜਿੱਥੇ ਮੁਸ਼ਕਲ ਵੱਧਦੀ ਨਜ਼ਰ ਆ ਰਹੀ ਹੈ, ਉੱਥੇ ਐਸਜੀਪੀਸੀ ਲਈ ਵੀ ਨਵੀਆਂ ਚੁਣੌਤੀਆਂ ਖੜੀਆਂ ਹੋ ਰਹੀਆਂ ਨੇ।
ਤੇ ਇਹ ਤੋਂ ਹੁਣ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਵੀਹ ਸੌ ਸਤਾਈ ਤੱਕ ਜਾਂਦਿਆਂ ਜਾਂਦਿਆਂ ਇਹ ਮੁੱਦਾ ਵੱਡਾ ਰਾਜਨੀਤਿਕ ਮੁੱਦਾ ਵੀ ਬਣੇਗਾ, ਜਦੋਂ ਕਿ ਲੋਕ ਭਾਵਨਾਤਮਕ ਤੌਰ ਤੇ ਇਹਦੇ ਨਾਲ ਜੁੜੇ ਨੇ। ਗੁਰੂ ਸਾਹਿਬ ਦੇ ਪ੍ਰਤੀ ਜੋ ਸਤਿਕਾਰ ਅਕੀਦਾ ਰੱਖਦੇ ਨੇ, ਉਹਦੇ ਅਨੁਸਾਰ ਉਹ ਚਾਹੁੰਦੇ ਨੇ ਕਿ ਦੋਸ਼ੀ ਕਟਹਿਰੇ 'ਚ ਹੋਣ। ਲੋਕ ਇਹ ਵੀ ਚਾਹੁੰਦੇ ਨੇ ਕਿ ਬੇਅਦਬੀ ਵਾਲੇ ਲੋਕ ਵੀ ਕਟਹਿਰੇ 'ਚ ਹੋਣ। ਸਿਆਸੀ ਜਮਾਤ ਤਾਂ ਕੋਈ ਇਹ ਸਵਾਲ ਪੁੱਛਣ ਦਾ ਦਮ ਨਹੀਂ ਰੱਖਦੀ, ਕਿਉਂਕਿ ਉਹ ਤਾਂ ਸਾਰੀ ਇਹਦੇ ਲਈ ਗੁਨਾਹਗਾਰ ਨੇ, ਉਹਨਾਂ ਦੀਆਂ ਸਰਕਾਰਾਂ ਆਈਆਂ, ਉਹਨਾਂ ਨੇ ਕਦੇ ਇਨਸਾਫ ਨਹੀਂ ਦਵਾਇਆ। ਇਹ ਇਸ ਲਈ ਸੱਤਾਧਾਰੀ ਧਿਰ ਵੀ ਉਹ ਵਿਸ਼ਾ ਛੇੜਨਾ ਨਹੀਂ ਚਾਹੇਗੀ, ਪਰ ਉਹ ਇਸ ਮਾਮਲੇ ਨੂੰ ਵੀਹ ਸੌ ਸਤਾਈ ਤੱਕ ਲੈ ਕੇ ਜਾਣਾ ਚਾਹੇਗੀ ਤਾਂ ਕਿ ਭਾਵਨਾ ਨਾਲ ਖੇਡ ਕੇ ਵੋਟਾਂ ਵੀ ਬਟੋਰੀਆਂ ਜਾ ਸਕਣ ਤੇ ਉਹਦੇ ਵਿੱਚੋਂ Sukhbir Badal ਤੱਕ ਵੀ ਜਾ ਸਕਦੀ ਹੈ ਕਾਰਵਾਈ। ਪੰਜਾਬ ਸਰਕਾਰ ਦੀ ਨਵੀਂ ਯੋਜਨਾ ਇੱਕ ਵਾਰ ਫਿਰ ਚਰਚਾ 'ਚ ਹੈ, ਜਿਸ ਯੋਜਨਾ ਬਾਰੇ ਆਪਾਂ ਲੰਘੇ ਦਿਨਾਂ 'ਚ ਵੀ ਗੱਲ ਕਰ ਚੁੱਕੇ ਹਾਂ, ਦਸ ਲੱਖ ਤੱਕ ਦਾ ਮੁਫਤ ਇਲਾਜ। ਬਿਲਕੁਲ ਜੀ, ਜੇਕਰ ਇਹ ਸਹੀ ਮਾਇਨਿਆਂ 'ਚ ਅਮਲੀ ਰੂਪ 'ਚ ਲਾਗੂ ਹੋ ਜਾਵੇ ਤਾਂ ਆਮ ਲੋਕਾਂ ਲਈ ਸਹਾਈ ਹੋ ਸਕਦੀ ਹੈ, ਖਾਸ ਕਰ ਕਮਜ਼ੋਰ ਵਰਗ ਲਈ, ਗਰੀਬ ਵਰਗ ਲਈ, ਐਸ ਸੀ ਬੀ ਸੀ ਭਾਈਚਾਰੇ ਲਈ, ਮਜ਼ਦੂਰ ਵਰਗ ਲਈ, ਕਿਰਤੀ ਲਈ, ਕਿਸਾਨ ਲਈ, ਛੋਟੇ ਦੁਕਾਨਦਾਰ ਲਈ, ਹੈ ਨਾ, ਆਮ ਲੋਕਾਂ ਲਈ ਇਹ ਬਹੁਤ ਸਹਾਈ ਹੋ ਸਕਦੀ ਹੈ, ਬਸ਼ਰਤੇ ਇਹਦੇ ਪਿੱਛੇ ਪ੍ਰਾਈਵੇਟ ਹਸਪਤਾਲਾਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਹੈ ਤੇ ਰਾਜਨੀਤਿਕ ਤੌਰ ਤੇ ਆਪ ਉਹਦਾ ਫਾਇਦਾ ਚੁੱਕਣ ਨੂੰ, ਕਮਿਸ਼ਨ ਖਾਣ ਨੂੰ, ਇਹਦੇ ਵਿੱਚ ਕੋਈ ਇਹੋ ਜਿਹੀ ਖੇਡ ਨਾ ਹੋਵੇ। ਬਿਲਕੁਲ ਜੀ, ਪੰਜਾਬ ਸਰਕਾਰ ਇੱਕ ਵਾਰ ਫਿਰ ਸਾਹਮਣੇ ਆਈ ਹੈ। ਖੁਦ ਸਿਹਤ ਮੰਤਰੀ ਨੇ ਮੀਡੀਆ ਨਾਲ ਗੱਲ ਕਰਦਿਆਂ ਦਮ ਭਰਿਆ ਕਿ ਜੀ ਪੰਜਾਬ ਦੇ ਵਿੱਚ ਪੰਦਰਾਂ ਜਨਵਰੀ ਤੋਂ, ਨਵੇਂ ਸਾਲ ਦੀ ਪੰਦਰਾਂ ਜਨਵਰੀ ਤੋਂ, ਵੈਸੇ ਤਾਂ ਇਹ ਪਿਛਲੇ ਅਕਤੂਬਰ ਤੋਂ ਤੁਰੇ ਆਉਂਦੇ ਨੇ ਗੱਲਾਂ, ਤਾਂ ਪਿਛਲੇ ਦਿਨ ਤੋਂ ਤੁਰੀਆਂ ਆਉਂਦੀਆਂ ਨੇ, ਤਰਨਤਾਰਨ ਦੀ ਜਿਮਨੀ ਚੋਣ 'ਚ ਵੀ ਇਹਨੂੰ ਕਾਫੀ ਕੈਸ਼ ਕਰਨ ਦੀ ਕੋਸ਼ਿਸ਼ ਹੋਈ, ਪਰ ਹੁਣ ਕਹਿੰਦੇ ਜੀ ਪੰਦਰਾਂ ਜਨਵਰੀ ਤੋਂ ਦਸ ਲੱਖ ਤੱਕ ਦਾ ਫ੍ਰੀ ਇਲਾਜ, ਮੁਫਤ ਇਲਾਜ, ਇਹ ਯੋਜਨਾ ਲਾਗੂ ਹੋਣ ਜਾ ਰਹੀ ਹੈ। ਅਰਵਿੰਦ ਕੇਜਰੀਵਾਲ ਤੇ Bhagwant Mann ਜੀ ਇਹਦਾ ਅਨਾਉਂਸਮੈਂਟ ਕਰਨਗੇ ਜਾਂ ਇਹਦੀ ਸ਼ੁਰੂਆਤ ਕਰਨਗੇ। ਤਿੰਨ ਕਰੋੜ ਲੋਕਾਂ ਲਈ ਇਹ ਸਹਾਈ ਹੋਊਗੀ ਤੇ ਇਹਦੇ ਲਈ ਕਹਿੰਦੇ ਜ਼ਿਆਦਾ ਲੌ ਲਸ਼ਕਰ ਦੀ ਲੋੜ ਨਹੀਂ, ਸਿਰਫ ਤੁਸੀਂ ਪੰਜਾਬ ਦੇ ਵੋਟਰ ਹੋਣੇ ਚਾਹੀਦੇ ਹੋ ਤੇ ਪੰਜਾਬ ਦਾ ਤੁਹਾਡਾ ਆਧਾਰ ਕਾਰਡ ਤੇ ਵੋਟਰ ਕਾਰਡ ਹੋਣਾ ਚਾਹੀਦਾ ਤੇ ਫਿਰ ਕਾਰਡ ਬਣ ਕੇ ਤੁਹਾਡੇ ਘਰੇ ਆ ਜਾਊਗਾ ਜੀ ਪੰਦਰਾਂ ਵੀਹ ਦਿਨਾਂ 'ਚ, ਤੇ ਉਹ ਤੋਂ ਬਾਅਦ ਇਹ ਪ੍ਰਕਿਰਿਆ ਸ਼ੁਰੂ ਹੋ ਜਾਊਗੀ। ਚਲੋ ਉਮੀਦ ਕਰਦੇ ਹਾਂ ਕਿ ਇਹਦੇ ਰਾਹੀਂ ਜਿੰਨਾ ਦਾਇਰਾ ਰੱਖਿਆ ਗਿਆ ਹੈ ਨਾ, ਪੰਜਾਬ 'ਚ ਕਰੀਬ ਪੈਂਹਠ ਲੱਖ ਪਰਿਵਾਰ ਕਹਿੰਦੇ ਇਹਦਾ ਸਿੱਧਾ ਲਾਭ ਮਿਲੂਗਾ। ਐ ਸਕੀਮ ਦੇ ਵਿੱਚ ਐਮਰਜੈਂਸੀ ਕੇਅਰ, ਆਪਰੇਸ਼ਨ, ਸਾਰਾ ਕੁਛ ਹੈ ਨਾ, ਬਾਈ ਸੌ ਮੈਡੀਕਲ ਪ੍ਰੋਸੀਜਰ ਸ਼ਾਮਿਲ ਹੋਣਗੇ ਇਹਦੇ ਵਿੱਚ ਤੇ ਪ੍ਰਾਈਵੇਟ ਸਰਕਾਰੀ ਹਸਪਤਾਲ ਇਹਦੇ ਵਿੱਚ ਸ਼ਾਮਿਲ ਹੋਣਗੇ। ਚੰਡੀਗੜ੍ਹ ਦੇ ਕੁਝ ਹਸਪਤਾਲਾਂ ਦਾ ਵੀ ਜ਼ਿਕਰ ਇਹਦੇ ਵਿੱਚ ਹੈ। ਪਰ ਆਯੁਸ਼ਮਾਨ ਯੋਜਨਾ, ਉਹ ਕਈ ਹਸਪਤਾਲ ਫਿਰ ਉਹ ਕਾਰਡ ਮੰਨਣੋਂ ਇਨਕਾਰ ਕਰ ਦਿੰਦੇ ਨੇ ਕਿ ਵੀ ਸਰਕਾਰ ਤਾਂ ਪੈਸਾ ਨਹੀਂ ਪਾਉਂਦੀ। ਇਹ ਚੁਣੌਤੀ ਇਹਦੇ ਵਿੱਚ ਵੀ ਆ ਸਕਦੀ ਹੈ। ਅਜੇ ਤੱਕ ਸਰਕਾਰ ਨੇ ਇਹਦੇ ਲਈ ਬਜਟ ਵਾਲਾ ਪਹਿਲੂ ਨਹੀਂ ਰੱਖਿਆ ਕਿ ਤਿੰਨ ਕਰੋੜ ਲੋਕਾਂ ਦੇ ਇਲਾਜ ਦੇ ਹਿਸਾਬ ਨਾਲ ਤੁਸੀਂ ਰੇਸ਼ੋ ਕੱਢੀ ਹੈ ਕੋਈ ਕਿ ਹਰ ਸਾਲ ਕਿੰਨੇ ਲੱਖ ਲੋਕਾਂ ਦੇ ਇਲਾਜ ਦੀ ਐਵਰੇਜ ਕਿੰਨੀ ਰਹਿੰਦੀ ਹੈ, ਤੇ ਜਿਹੜੇ ਥੱਲੇ ਵਿਚਾਰਾ ਤਬਕਾ ਇਲਾਜ ਕਰਾ ਹੀ ਨਹੀਂ ਪਾਉਂਦਾ ਪੈਸੇ ਤੰਗੀ ਕਰਕੇ, ਜੇ ਉਹ ਇਸ ਦਾਇਰੇ 'ਚ ਜਦੋਂ ਆਊਗਾ ਫਿਰ ਖਰਚਾ ਹੋਰ ਵਧੂਗਾ, ਉਹਦੇ ਲਈ ਬਜਟ ਰੱਖਿਆ।
ਜਾਂ ਫਿਰ ਜਿਹੜੇ ਹਸਪਤਾਲ ਵਾਲੇ ਖੇਡ ਕਰਨਗੇ ਕਿ ਹਜ਼ਾਰ ਵਾਲਾ ਇਲਾਜ ਦਸ ਹਜ਼ਾਰ ਦਾ, ਦਸ ਹਜ਼ਾਰ ਵਾਲਾ ਇਲਾਜ ਲੱਖ ਦਾ, ਲੱਖ ਵਾਲਾ ਇਲਾਜ ਅੱਠ ਲੱਖ, ਦਸ ਲੱਖ ਦਾ, ਉਹਦੇ ਲਈ ਪ੍ਰਬੰਧ ਕੀਤਾ? ਜੇ ਇਹਦੇ ਵਿੱਚੋਂ ਤੁਹਾਡਾ ਕੋਈ ਸਿਆਸੀ ਜਮਾਤ ਵਾਲਾ ਆਗੂ ਸ਼ਾਗੂ ਕੋਈ ਕਮਿਸ਼ਨ ਕੱਢਣ ਨੂੰ ਫਿਰੂਗਾ, ਕੋਈ ਦਿੱਲੀ ਨੂੰ ਲਿਜਾਣ ਨੂੰ ਫਿਰੂਗਾ ਪੈਸਾ, ਉਹਦੇ ਲਈ ਅਰੇਂਜਮੈਂਟ। ਸੋ ਇਸ ਲਈ ਬਜਟ ਦੀ ਤਜਵੀਜ਼ ਅਜੇ ਆਉਣੀ ਬਾਕੀ ਹੈ, ਪਰ ਫਿਰ ਵੀ ਆਪਾਂ ਕਹਿੰਦੇ ਹਾਂ ਕਿ ਮੁੱਢਲੇ ਪੜਾਅ ਦੇ ਵਿੱਚ ਦਸ ਲੱਖ ਵਾਲੀ ਯੋਜਨਾ ਸੁਣਨ ਪੜ੍ਹਨ ਨੂੰ ਠੀਕ ਲੱਗਦੀ ਹੈ, ਪਰ ਦਸ ਲੱਖ ਵਾਲੀ ਗੱਲ ਤਾਂ ਠੀਕ ਹੈ ਜਨਾਬ। ਤੁਸੀਂ ਤਾਂ ਬੁਢਾਪਾ ਪੈਨਸ਼ਨ ਵੀ ਦਿੰਦੇ ਹੋ ਪੰਦਰਾਂ ਸੌ ਰੁਪਈਆ। ਵੈਸੇ ਤਾਂ ਕਿਸੇ ਸਮੇਂ ਬਾਦਲਾਂ ਨੇ ਸ਼ੁਰੂ ਕੀਤੀ ਸੀ, ਉਸ ਸਮੇਂ ਮੇਰਾ ਖਿਆਲ ਸੌ ਕੁ ਰੁਪਏ ਦੇ ਗੇੜ 'ਚ ਸੀ ਸਾਰੀ, ਸੌ ਰੁਪਏ 'ਚ ਸ਼ੁਰੂ ਹੋਈ ਹੈ ਉੱਨੀ ਸੌ ਨੱਬੇ ਦੇ ਦੌਰ ਦੇ ਵਿੱਚ, ਫਿਰ ਇਹ ਪੰਜ ਸੌ ਤੱਕ ਵੀ ਪਹੁੰਚੀ, ਫਿਰ ਕਾਂਗਰਸ ਦੇ ਰਾਜ ਦੇ ਵਿੱਚ ਇਹ ਪੰਦਰਾਂ ਸੌ ਤੱਕ ਵੀ ਗਈ ਤੇ ਹੁਣ ਉਹ ਪੰਦਰਾਂ ਸੌ ਰੁਪਏ ਚੱਲਿਆ ਆਉਂਦਾ, ਜਿਹਨੂੰ ਪੱਚੀ ਸੌ ਕਰਨ ਦਾ ਦਮ ਭਰਿਆ ਹੋਇਆ ਮੌਜੂਦਾ ਮਾਨ ਸਰਕਾਰ ਨੇ। ਪੱਚੀ ਸੌ ਤਾਂ ਨਹੀਂ ਹੋਈ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਣ ਪੈਨਸ਼ਨ, ਹੈ ਨਾ, ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਾਫੀ ਸੰਖਿਆ 'ਚ ਲੋਕ ਆਉਂਦੇ ਨੇ। ਮਤਲਬ ਬੁਢਾਪਾ ਪੈਨਸ਼ਨ ਦੇ ਵਿੱਚ ਤੀਹ ਲੱਖ ਦੇ ਕਰੀਬ ਲੋਕ ਹੈਗੇ ਨੇ, ਵਿਧਵਾ ਪੈਨਸ਼ਨ ਦੇ ਵਿੱਚ ਸੱਤ ਲੱਖ ਦੇ ਕਰੀਬ ਲੋਕ ਹੈਗੇ ਨੇ, ਅੰਗਹੀਣ ਪੈਨਸ਼ਨ ਦੇ ਵਿੱਚ ਵੀ ਤਿੰਨ ਲੱਖ ਦੇ ਕਰੀਬ ਲੋਕ ਹੈਗੇ ਨੇ। ਜਿਹੜੇ ਲੋਕ, ਜਿਹੜੇ ਬੱਚੇ ਦੂਜਿਆਂ ਦੇ ਉੱਤੇ ਨਿਰਭਰ ਨੇ, ਉਹ ਗਿਣਤੀ ਵੀ ਢਾਈ ਲੱਖ ਤੋਂ ਉੱਪਰ ਹੈਗੀ ਹੈ। ਕੁੱਲ ਲਾਭਪਾਤਰੀਆਂ ਦੀ ਗਿਣਤੀ ਜੇ ਮੈਂ ਗੱਲ ਕਰਾਂ ਤਾਂ ਪੈਂਤੀ ਛੱਤੀ ਲੱਖ ਬਣਦੀ ਹੈ। ਪੈਂਤੀ ਛੱਤੀ ਲੱਖ ਲੋਕ ਜਿਹੜੇ ਸਿਰਫ ਪੰਦਰਾਂ ਸੌ ਰੁਪਏ ਦੀ ਬੁਢਾਪਾ ਪੈਨਸ਼ਨ ਤੇ ਨਿਰਭਰ ਨੇ। ਚਲੋ ਆਪਾਂ ਇਹਨਾਂ ਚੋਂ ਮੰਨ ਲਈਏ ਕਿ ਕੁਝ ਪਰਿਵਾਰਾਂ ਨੂੰ ਕੁਝ ਹੋਰ ਸੰਸਥਾ ਮਦਦ ਵੀ ਕਰਦੇ ਨੇ, ਤਾਂ ਵੀ ਪੰਦਰਾਂ ਲੱਖ, ਵੀਹ ਲੱਖ, ਪੱਚੀ ਲੱਖ ਲੋਕ ਤਾਂ ਸਿੱਧੇ ਜਿਨ੍ਹਾਂ ਦਾ ਗੁਜ਼ਾਰਾ ਇਹਦੇ ਤੇ ਹੁੰਦਾ। ਜਿਵੇਂ ਇੱਕ ਦਾਦੀ ਪੋਤੀ ਚਰਨਜੀਤ ਭੁੱਲਰ ਨੇ ਉਹਨਾਂ ਦਾ ਜ਼ਿਕਰ ਕੀਤਾ, ਉਹ ਕਹਿੰਦੇ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਲਾਲਚੀਆਂ ਦੀ ਵਿਧਵਾ ਅਜੀਤ ਕੌਰ ਇਕੱਲੀ ਨਹੀਂ ਬਲਕਿ ਉਸਦਾ ਅੰਗਹੀਣ ਜਸਵੀਰ ਸਿੰਘ ਪੰਦਰਾਂ ਸਾਲ ਦਾ ਜਵਾਕ, ਉਹ ਵੀ ਪੈਨਸ਼ਨ ਦੀ ਉਡੀਕ ਕਰ ਰਿਹਾ। ਦਾਦੀ ਪੋਤਾ, ਦਾਦੀ ਬੁਢਾਪਾ ਪੈਨਸ਼ਨ ਦੇ ਸਹਾਰੇ ਹੈ, ਪੋਤਾ ਅੰਗਹੀਣ ਹੈ ਤੇ ਦੋਵਾਂ ਦਾ ਸਹਾਰਾ ਇਹਦੇ ਸਹਾਰੇ ਚੱਲਦਾ ਤੇ ਉਹ ਇਲਾਜ ਕਰਾਉਣ ਲਈ ਪੈਸੇ ਨਹੀਂ ਗਏ ਕਿਉਂਕਿ ਅਕਤੂਬਰ ਮਹੀਨੇ ਤੋਂ ਪੈਨਸ਼ਨ ਨਹੀਂ ਆਈ। ਗੱਲਾਂ ਦਸ ਦਸ ਲੱਖ ਦੀਆਂ ਇੱਥੋਂ ਤੱਕ ਦੀ ਯੋਜਨਾ ਦੀਆਂ, ਤੇ ਹਾਲਤ ਇਹ ਹੈ ਕਿ ਬੁਢਾਪਾ ਪੈਨਸ਼ਨ ਦੇ ਨਹੀਂ ਹੋ ਰਹੀ। ਬਿਲਕੁਲ ਜੀ, ਪੰਜਾਬ ਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ ਕਿ ਪੈਂਤੀ ਛੱਤੀ ਲੱਖ ਦੇ ਕਰੀਬ ਲਾਭਪਾਤਰੀ ਨੇ ਤੇ ਇਹਦੇ ਵਿੱਚ ਅਜੇ ਵਾਧੇ ਵਾਲਾ ਜ਼ਿਕਰ ਖੜਾ ਹੈ ਕਿ ਸਰਕਾਰ ਗੱਲਾਂ ਕਰਦੀ ਆਈ ਕਿ ਜਦੋਂ ਬਾਦਲਾਂ ਨੇ ਸ਼ੁਰੂ ਕੀਤੀ ਯੋਜਨਾ ਉੱਨੀ ਸੌ ਨੱਬੇ ਦੌਰ 'ਚ, ਕਹਿੰਦੇ ਬੁਢਾਪਾ ਪੈਨਸ਼ਨ ਸਿਰਫ ਸੌ ਰੁਪਏ ਸੀ, ਜਿਹੜੀ ਬਾਅਦ ਦੇ ਵਿੱਚ ਦੋ ਹਜ਼ਾਰ ਪੰਦਰਾਂ ਸੋਲਾਂ ਜਾ ਕੇ ਪੰਜ ਸੌ ਰੁਪਏ ਤੱਕ ਗਈ। ਫਿਰ ਕੈਪਟਨ ਦੇ ਕਾਂਗਰਸ ਦੇ ਰਾਜ ਦੇ ਵਿੱਚ ਇਹਨੂੰ ਪੰਦਰਾਂ ਸੌ ਤੱਕ ਲਿਜਾਇਆ ਗਿਆ ਤੇ ਹੁਣ ਇਹ ਪੰਦਰਾਂ ਸੌ ਵਾਲੀ ਚੱਲ ਰਹੀ ਹੈ ਤੇ ਪਰ ਪੱਚੀ ਸੌ ਦਾ ਐਲਾਨ ਹੈ। ਪੱਚੀ ਸੌ ਜਦੋਂ ਮਿਲੂਗੀ ਤਦ ਮਿਲੂਗੀ। ਲੋਕ ਤਾਂ ਬੀਬੀਆਂ ਦਾ ਹਜ਼ਾਰ ਰੁਪਏ ਵਾਲਾ ਵੀ ਇੰਤਜ਼ਾਰ ਕਰ ਰਹੀ, ਉਹ ਵੀ ਗਿਆਰਾਂ ਸੌ ਕਰਤਾ ਸੀ ਤੁਸੀਂ, ਨਾ ਗਿਆਰਾਂ ਸੌ ਮਿਲਿਆ ਨਾ ਹਜ਼ਾਰ ਮਿਲਿਆ। ਜਦੋਂ ਕਿ ਉਹ ਵੀ ਸੂਬੇ ਦੇ ਉੱਤੇ ਆਰਥਿਕ ਬੋਝ ਹੈ, ਸੋਚਣ ਦੀ ਲੋੜ ਹੈ ਕਿ ਅਸੀਂ ਉਸ ਨੂੰ ਕਿਵੇਂ ਲੈ ਕੇ ਆਉਣਾ। ਬਿਜਲੀ ਵਾਲਾ ਮਸਲਾ, ਮੁਫਤ ਬੱਸ ਸਫ਼ਰ ਵਾਲਾ ਮਸਲਾ ਵੱਡੀ ਚੁਣੌਤੀ ਹੈ। ਜ਼ਮੀਨਾਂ ਤੁਸੀਂ ਵੇਚਣ ਤੇ ਤੁਰੇ ਹੋ, ਇਹ ਸਾਰੀ ਫਿਕਰਮੰਦੀ ਵਾਲੀ ਸਥਿਤੀ ਹੈ। ਸ਼ਾਮਲਾਟਾਂ ਤੋਂ ਲੈ ਕੇ ਪੰਚਾਇਤੀ ਜ਼ਮੀਨਾਂ ਤੱਕ ਪਿੰਡਾਂ ਨੂੰ ਨਗਰ ਨਿਗਮ 'ਚ ਲਿਆ ਕੇ ਉਹਨਾਂ ਦੀ ਜ਼ਮੀਨਾਂ ਖੋਹਣ ਦੀ ਕਵਾਇਦ, ਉਹ ਸਾਰਾ ਕੁਝ ਇੱਕ ਵੱਡੀ ਖੇਡ ਚੱਲ ਰਹੀ ਹੈ। ਪਰ ਇਸ ਦੇ ਵਿਚਾਲੇ ਜਿਹੜੀ ਸਰਕਾਰ ਪੰਦਰਾਂ ਸੌ ਰੁਪਈਆ ਪੈਂਤੀ ਲੱਖ ਲੋਕਾਂ ਨੂੰ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਨ ਪੈਨਸ਼ਨ ਉਸ ਰੂਪ 'ਚ ਨਹੀਂ ਦੇ ਪਾ ਰਹੀ, ਪੈਂਤੀ ਲੱਖ ਦੀ ਗੱਲ ਕਰ ਰਿਹਾ, ਉਹ ਤਿੰਨ ਕਰੋੜ ਲੋਕਾਂ ਦੇ ਦਸ ਲੱਖ ਤੱਕ ਦੇ ਇਲਾਜ ਦੇ ਲਈ ਕਿੰਨਾ ਕੁ ਪ੍ਰਬੰਧ ਕਰ ਲੂਗੀ, ਇਹ ਸੋਚਣ ਵਿਚਾਰਨ ਵਾਲੀ ਗੱਲ ਹੈ। ਕਿਤੇ ਇਹ ਨਾ ਹੋਵੇ ਕਿ ਇਹ ਐਲਾਨ ਐਲਾਨ ਰਹਿ ਜਾਣ, ਪਰ ਬਈ ਵੋਟਾਂ ਆਉਣੀਆਂ ਤੇ ਵੋਟਾਂ ਲੈਣ ਵਾਲਿਆਂ ਨੇ ਕੋਈ ਨਾ ਕੋਈ ਪ੍ਰਬੰਧ ਕਰਨਾ ਹੁੰਦਾ। ਸੋ ਇਸ ਲਈ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਇਹਦੇ ਵਿੱਚ ਕੀ ਪ੍ਰਬੰਧ ਕਰਦੇ ਆ, ਕੀ ਨਹੀਂ। ਚਲੋ, ਪ੍ਰਬੰਧ ਤੋਂ ਮੇਰੇ ਧਿਆਨ 'ਚ ਆਇਆ, ਡੀਆਈਜੀ ਸਾਹਿਬ ਸਾਬਕਾ ਹਰਚਰਨ ਸਿੰਘ ਭੁੱਲਰ, ਉਹ ਵੀ ਆਪਣੀ ਜ਼ਮਾਨਤ ਦਾ ਪ੍ਰਬੰਧ ਕਰਦੇ ਫਿਰ ਰਹੇ ਆ। ਚਲੇ ਗਏ ਸੀ ਉੱਪਰਲੀ ਅਦਾਲਤ ਤੱਕ, ਉਹਨਾਂ ਨੇ ਬਰੰਗ ਲਿਫਾਫੇ ਵਾਂਗ ਮੋੜਤਾ ਕਿ ਹੇਠਲੇ ਤੋਂ ਪ੍ਰਕਿਰਿਆ ਸ਼ੁਰੂ ਕਰੋ। ਆਏ ਫਿਰ ਹੇਠਾਂ ਤੇ ਫਿਰ ਪਟੀਸ਼ਨ ਪਾਈ ਉਸੇ ਸੀਬੀਆਈ ਦੀ ਅਦਾਲਤ ਦੇ ਵਿੱਚ ਕਿ ਜੀ ਮੈਨੂੰ ਜ਼ਮਾਨਤ ਮਿਲਣੀ ਚਾਹੀਦੀ ਹੈ। ਸਵਾਲ ਇਹ ਵੀ ਰੱਖਿਆ ਜੀ ਕਿ ਮੇਰੇ ਤੇ ਤਾਂ ਕਾਰਵਾਈ ਨਹੀਂ ਬਣਦੀ ਸੀ, ਇਹ ਤਾਂ ਸੀਬੀਆਈ ਦਾ ਦਾਇਰਾ ਨਹੀਂ ਬਣਦਾ ਜੀ, ਪੁੱਛ ਕੇ ਆਉਣਾ ਬਣਦਾ ਜੀ, ਚੰਡੀਗੜ੍ਹ ਤਾਂ ਪੰਜਾਬ ਦੀ ਰਾਜਧਾਨੀ ਵੀ ਜੀ, ਕਿਵੇਂ ਕਾਰਵਾਈ ਕਰ ਲਈ ਉਹਨਾਂ ਨੇ। ਚਲੋ, ਉਧਰ ਈਡੀ ਵੀ ਤਿਆਰ ਬਰ ਤਿਆਰ ਹੈ, ਕਿਉਂਕਿ ਮਨੀ ਲਾਂਡਰਿੰਗ ਦਾ ਮਾਮਲਾ ਬਣ ਚੁੱਕਿਆ ਜਦੋਂ ਵਿਦੇਸ਼ਾਂ ਦੇ ਫਲੈਟ ਲੱਭ ਗਏ, ਵਿਦੇਸ਼ਾਂ 'ਚ ਢਾਬੇ ਹੋਟਲ ਲੱਭ ਗਏ। ਹੁਣ ਇਹ ਸਭ ਦੇ ਦਰਮਿਆਨ ਜਦੋਂ ਸੀਬੀਆਈ ਦੀ ਅਦਾਲਤ ਦੇ ਵਿੱਚ ਉਹਨਾਂ ਨੇ ਪਟੀਸ਼ਨ ਲਾਈ ਆਪਣੀ ਜ਼ਮਾਨਤ ਲਈ, ਤੇ ਉੱਥੇ ਫਿਰ ਸੀਬੀਆਈ ਨੇ ਇਹਦਾ ਵਿਰੋਧ ਕੀਤਾ ਕਿ ਨਹੀਂ ਜੀ, ਇਹਦੀ ਜ਼ਮਾਨਤ ਨਹੀਂ ਮਿਲਣੀ ਚਾਹੀਦੀ। ਤੇ ਫਿਰ ਅੱਜ ਸੁਣਵਾਈ ਸੀ ਕਿ ਲਿਆਓ ਭਾਈ ਤੁਸੀਂ ਆਪਣਾ ਜਵਾਬ ਦਾਖਲ ਕਰ ਲਈ, ਕਿਹਾ ਗਿਆ ਸੀ। ਅੱਜ ਸੀਬੀਆਈ ਨੇ ਆਪਣਾ ਜਵਾਬ ਦਾਖਲ ਕਰਤਾ। ਪਰ ਤੁਸੀਂ ਹੈਰਾਨ ਹੋਵੋਗੇ ਕਿ ਡੀਆਈਜੀ ਹਰਚਰਨ ਭੁੱਲਰ ਦੇ ਵਕੀਲਾਂ ਨੇ ਉੱਥੇ ਦਲੀਲ ਰੱਖੀ ਕਿ ਜੀ ਇਹ ਰਿਸ਼ਵਤਖੋਰੀ ਵਾਲਾ ਦਾ ਮਾਮਲਾ ਝੂਠਾ ਹੈ ਜੀ, ਸੇਵਾ ਪਾਣੀ ਨੂੰ ਰਿਸ਼ਵਤ ਥੋੜ੍ਹਾ ਹੁੰਦੀ। ਕਮਾਲ ਆ ਬਈ, ਪੰਜਾਬ ਦੇ ਵਿੱਚ ਬੱਚਾ ਬੱਚਾ ਜਾਣਦਾ ਸੇਵਾ ਪਾਣੀ ਦਾ ਅਰਥ ਕੀ ਹੈ। ਜਦੋਂ ਕੋਈ ਸਰਕਾਰੀ ਬਾਬੂ, ਸਰਕਾਰੀ ਅਧਿਕਾਰੀ, ਕੋਈ ਮੁਲਾਜ਼ਮ ਹੈ ਨਾ, ਕੋਈ ਤੁਹਾਡੇ ਕੰਮ ਕਰਨਾ, ਸੇਵਾ ਪਾਣੀ ਤਾਂ ਕਰ ਦਿਓ ਜੀ, ਇਹਦਾ ਅਰਥ ਸਮਝਦਾ ਅਗਲਾ ਕਿ ਨਾ ਤਾਂ ਅਗਲਾ ਲੱਤਾਂ ਘਟਾਉਣੀਆਂ ਚਾਹੁੰਦਾ ਤੇ ਨਾ ਅਗਲਾ ਪਾਣੀ ਕੋਸਾ ਪੀਣਾ ਚਾਹੁੰਦਾ, ਨਾ ਉਹ ਬੱਤਾ ਪੀਣਾ ਚਾਹੁੰਦਾ, ਨਾ ਉਹ ਚਾਹ ਮੰਗਦਾ। ਚਾਹ ਪਾਣੀ, ਸੇਵਾ ਪਾਣੀ ਦਾ ਮਤਲਬ ਰਿਸ਼ਵਤ ਹੈ ਜਨਾਬ, ਇਹ ਇਕੱਲੇ ਇਕੱਲੇ ਨੂੰ ਪਤਾ। ਹੁਣ ਪਤਾ ਨਹੀਂ ਵਕੀਲ ਸਾਹਿਬ ਨੇ, ਠੀਕ ਹੈ ਕਾਨੂੰਨੀ ਦਾਇਰੇ 'ਚ ਹੋ ਸਕਦਾ ਇਹ ਪੱਖ ਨਾ ਆਉਂਦਾ ਹੋਵੇ, ਇਸ ਲਈ ਉਹਨਾਂ ਨੇ ਬੜਾ ਵਧੀਆ ਨੁਕਤਾ ਫੜਿਆ ਹੋਵੇ। ਸੋ ਭ੍ਰਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰ ਪੰਜਾਬ ਪੁਲਿਸ ਦੇ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਵੱਲੋਂ ਦਾਇਰ ਕੀਤੀ ਗਈ, ਦਾਖਲ ਕੀਤੀ ਗਈ ਜ਼ਮਾਨਤ ਪਟੀਸ਼ਨ ਉੱਤੇ ਅੱਜ ਸੁਣਵਾਈ ਹੋਈ। ਸੀਬੀਆਈ ਕੋਰਟ ਨੇ ਸੁਣਵਾਈ ਕੀਤੀ। ਪਿਛਲੀ ਸੁਣਵਾਈ 'ਚ ਸੀਬੀਆਈ ਨੂੰ ਸਪੈਸ਼ਲ ਕੋਰਟ ਨੇ ਭੁੱਲਰ ਦੀ ਜ਼ਮਾਨਤ ਅਰਜ਼ੀ ਉੱਤੇ ਜਵਾਬ ਮੰਗਿਆ ਸੀ ਤੇ ਅੱਜ ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਸੀਬੀਆਈ ਨੇ ਆਪਣਾ ਜਵਾਬ ਦਾਖਲ ਕਰ ਦਿੱਤਾ। ਤਾਂ ਹੁਣ ਦੇਖਦੇ ਹਾਂ ਉਹਦੀ ਜਵਾਬ ਨੂੰ ਕਿਵੇਂ ਲੈਂਦੀ ਹੈ ਅਦਾਲਤ ਤੇ ਉਹਦੇ ਸਮੇਂ 'ਚ ਉਹਦੇ 'ਤੇ ਕੀ ਫੈਸਲਾ ਹੁੰਦਾ। ਸੋ ਭੁੱਲਰ ਦੇ ਵਕੀਲਾਂ ਨੇ ਸਾਫ਼ ਕਿਹਾ ਕਿ ਸੀਬੀਆਈ ਨੇ ਚਲਾਨ ਵਿੱਚ ਰਿਸ਼ਵਤ ਦੇ ਤੌਰ ਉੱਤੇ ਜਿਸ ਸ਼ਬਦ ਦਾ ਇਸਤੇਮਾਲ ਕੀਤਾ ਉਹ ਹੈ ਸੇਵਾ ਪਾਣੀ। ਤੇ ਕਹਿੰਦੇ ਸੇਵਾ ਪਾਣੀ ਦਾ ਮਤਲਬ ਕਿਤੇ ਵੀ ਰਿਸ਼ਵਤ ਨਹੀਂ ਹੈ। ਸੋ ਇਸ ਲਈ ਇਹਦਾ ਮਤਲਬ ਇਹ ਨਹੀਂ ਗਾ ਜੀ ਕਿ ਉਹਨਾਂ ਨੇ ਰਿਸ਼ਵਤ ਮੰਗੀ ਹੈ। ਵਕੀਲ ਨੇ ਅੱਗੇ ਵੀ ਕਿਹਾ ਕਿ ਸੈਕਟਰ ਨੌ ਡੀ ਚੰਡੀਗੜ੍ਹ ਵਿੱਚ ਵਿਚੋਲੀਆ, ਸ਼ਿਕਾਇਤਕਰਤਾ ਆਕਾਸ਼ ਅਤੇ ਸੀਬੀਆਈ ਦੇ ਅਧਿਕਾਰੀ ਸਚਿਨ ਦੀ ਲੋਕੇਸ਼ਨ ਆ ਰਹੀ ਹੈ। ਇਸ ਤੋਂ ਇਲਾਵਾ ਸੀਬੀਆਈ ਨੇ ਗ੍ਰਿਫਤਾਰੀ ਦੇ ਵਕਤ ਪੰਜਾਬ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੂੰ ਇਸਦੀ ਜਾਣਕਾਰੀ ਨਹੀਂ ਦਿੱਤੀ। ਬਿਨਾਂ ਪੁੱਛਗਿੱਛ ਤੋਂ ਕਿਵੇਂ ਗ੍ਰਿਫਤਾਰੀ ਕਰ ਸਕਦੇ ਨੇ? ਸੋ ਸੀਬੀਆਈ ਦੇ ਵਕੀਲਾਂ ਨੇ ਮਤਲਬ ਬਕਾਇਦਾ ਤੌਰ ਤੇ ਕਹਿੰਦੇ ਆਪਣੀ ਸਾਰੀ ਰਿਪੋਰਟ ਤਿਆਰ ਕਰਕੇ ਦਿੱਤੀ ਹੈ। ਘਰਾਂ ਚੋਂ ਪੈਸੇ ਮਿਲੇ ਸੀ, ਨਕਦੀ ਮਿਲੀ ਸੀ, ਗਹਿਣਾ ਮਿਲਿਆ ਸੀ ਪਰਿਵਾਰ ਤੋਂ, ਹੈਂ ਉਹਦੇ ਮਤਲਬ ਜਿਹੜਾ ਉਹਦਾ ਬੰਦਾ ਬਣ ਕੇ ਉਹਦਾ ਕੰਮ ਕਰ ਰਿਹਾ ਸੀਗਾ ਉਹਦੇ ਕੋਲੋਂ ਹੈ ਨਾ ਉਹ ਡਾਇਰੀ ਮਿਲ ਗਈ ਸੀ, ਡਾਇਰੀ 'ਚ ਜੀ ਕਹਿੰਦੇ ਨਾਮ ਦਰਜ ਸੀ ਜੀ, ਲੈਣ ਦੇਣ ਦਾ ਹਿਸਾਬ ਕਿਤਾਬ ਦਰਜ ਸੀ। ਸੋ ਇਸ ਲਈ ਮਾਮਲਾ ਕਾਫੀ ਵੱਡਾ ਹੋ ਗਿਆ। ਸੋ ਉਸੇ ਤੋਂ ਬਾਅਦ ਫਿਰ ਲੋਕਰ ਖੁੱਲ੍ਹਣ ਲੱਗੇ, ਲੋਕਰਾਂ ਦੇ ਵਿੱਚੋਂ ਜੋ ਕੁਝ ਮਿਲਿਆ, ਦੁਬਈ ਤੋਂ ਲੈ ਕੇ ਕੈਨੇਡਾ ਤੱਕ ਫਲੈਟ ਦਾ ਮਾਮਲਾ ਆ ਗਿਆ, ਹੋਟਲਾਂ ਰੈਸਟੋਰੈਂਟਾਂ ਦਾ ਮਾਮਲਾ ਆ ਗਿਆ। ਸੋ ਉਹਦੇ ਨਾਲ ਮਨੀ ਲਾਂਡਰਿੰਗ ਦਾ ਮਾਮਲਾ ਜੁੜ ਗਿਆ ਤੇ ਫਿਰ ਈਡੀ ਵੀ ਇਨਵੋਲਵ ਹੋ ਗਈ। ਪਰ ਹੁਣ ਈਡੀ ਵੀ ਮੱਠੀ ਹੈ ਤੇ ਸੀਬੀਆਈ ਵੀ ਬੜੀ ਮਤਲਬ ਪੈਸੇਂਜਰ ਟ੍ਰੇਨ ਵਾਲੀ ਰਫ਼ਤਾਰ ਤੁਰ ਰਹੀ ਹੈ। ਇਹਦਾ ਮਤਲਬ ਕੋਈ ਸੈਟਲਮੈਂਟ ਵੀ ਹੋ ਰਹੀ ਹੈ ਬਾਹਰ ਦੀ ਬਾਹਰ, ਕੋਈ ਰਾਜਨੀਤਿਕ ਪ੍ਰਸ਼ਾਸਨਿਕ ਪਹੁੰਚ ਅਪਰੋਚ ਵੀ ਹੋ ਰਹੀ ਹੈ, ਕੋਈ ਅਧਿਕਾਰੀ ਦੇ ਤੌਰ ਦੇ ਉੱਤੇ ਪਿਤਾ ਵੀ ਵੱਡੇ ਅਹੁਦੇ ਤੇ ਰਹੇ ਨੇ ਪੰਜਾਬ ਦੇ, ਮਤਲਬ ਤੇ ਇਸ ਲਈ ਉਸ ਪੱਧਰ ਤੇ ਵੀ ਕਿ ਡੀਜੀਪੀ ਰੈਂਕ ਤੱਕ ਰਹੇ ਨੇ, ਇਸ ਲਈ ਉੱਧਰੋਂ ਕੁਝ ਹੋ ਰਹੀ ਹੈ। ਜੋ ਵੀ ਹੋ ਰਿਹਾ ਹੋਵੇ, ਪਰ ਫਿਲਹਾਲ ਜ਼ਮਾਨਤ ਮਸਲੇ ਦੇ ਉੱਤੇ ਪੇਚ ਫਸਿਆ ਤੇ ਅੱਜ ਸੀਬੀਆਈ ਨੇ ਆਪਣਾ ਜ਼ਮਾਨਤ ਦਾਖਲ ਕਰ ਦਿੱਤਾ ਹੈ। ਪਰ ਭੁੱਲਰ ਸਾਹਿਬ ਦੇ ਵਕੀਲ ਕਹਿੰਦੇ ਵੀ ਸੇਵਾ ਪਾਣੀ ਰਿਸ਼ਵਤ ਨਹੀਂ ਹੁੰਦੀ। ਵਾਹ। ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ ਪ੍ਰਦੂਸ਼ਣ ਦੇ ਨਾਲ ਨਾਲ ਦੂਸ਼ਿਤ ਪਾਣੀ ਇਹ ਵੱਡਾ ਗੰਭੀਰ ਮਸਲਾ ਹੈ। ਕਿਸੇ ਸਮੇਂ ਪਾਣੀ ਦਾ ਮਤਲਬ ਪਾਣੀ ਹੁੰਦਾ ਸੀ ਤੇ ਪਾਣੀ ਦਾ ਮਤਲਬ ਸ਼ੁੱਧ ਹੁੰਦਾ ਸੀ, ਪਰ ਅੱਜ ਪੀਣ ਵਾਲਾ ਪਾਣੀ, ਨਹਾਉਣ ਵਾਲਾ ਪਾਣੀ ਹੈ ਨਾ, ਕੱਪੜੇ ਧੋਣ ਵਾਲਾ ਪਾਣੀ ਹੈ, ਉਹ ਅਲੱਗ-ਅਲੱਗ ਹੋ ਗਿਆ। ਤੇ ਹਾਲਤ ਇਹ ਹੋ ਗਈ ਕਿ ਸਾਡੇ ਵਹਿੰਦੇ ਦਰਿਆ, ਵਹਿੰਦੀਆਂ ਨਦੀਆਂ, ਚੋਏ, ਸਾਰਾ ਕੁਝ ਜ਼ਹਿਰੀ ਹੋ ਗਿਆ। ਪਰ ਇਸ ਸਭ ਦੇ ਬਾਵਜੂਦ ਵੀ ਦੇਸ਼ ਦੇ ਵਿੱਚ ਇੱਕ ਮੁਕਾਬਲਾ ਹੁੰਦਾ ਹੈ। ਉਸ ਮੁਕਾਬਲੇ ਦੇ ਵਿੱਚ ਤੈਅ ਕੀਤਾ ਜਾਂਦਾ ਕਿ ਕਿਹੜਾ ਸ਼ਹਿਰ ਸਭ ਤੋਂ ਸਾਫ਼ ਸੁਥਰਾ, ਤੇ ਭਾਰਤ ਦੇ ਸਭ ਤੋਂ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਵੀ ਪੀਣ ਵਾਲੇ ਪਾਣੀ ਦੀ ਦੂਸ਼ਿਤਾ ਦੇ ਕਾਰਨ ਅੱਠ ਤੋਂ ਵੱਧ ਮੌਤਾਂ ਹੋ ਚੁੱਕੀਆਂ। ਜਦੋਂ ਮੈਂ ਪ੍ਰੋਗਰਾਮ ਰਿਕਾਰਡ ਕਰ ਰਿਹਾ ਤਦ ਤੱਕ ਇਹ ਗਿਣਤੀ ਅੱਠ ਹੈ, ਵੱਧ ਵੀ ਸਕਦੀ ਹੈ, ਕਿਉਂਕਿ ਦੋ ਹਜ਼ਾਰ ਤੋਂ ਵੱਧ ਲੋਕ ਪ੍ਰਭਾਵਿਤ ਨੇ, ਹਜ਼ਾਰਾਂ ਲੋਕ ਜੇਰੇ ਇਲਾਜ ਹੋ ਗਏ ਨੇ। ਸੋ ਇਸ ਲਈ ਇਹ ਚੁਣੌਤੀ ਵੱਡੀ ਹੈ। ਬਿਲਕੁਲ ਜੀ, ਭਾਰਤ ਦੇ ਸਭ ਤੋਂ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ, ਜਦੋਂ ਕਿ ਇਸ ਨੂੰ ਅਸੀਂ ਹੁਣ ਬੋਰ ਰਾਹੀਂ, ਪਾਈਪਾਂ ਰਾਹੀਂ, ਟੂਟੀਆਂ ਰਾਹੀਂ, ਟੈਕਨੋਲੋਜੀ ਦੇ ਰਾਹੀਂ, ਆਰ ਓ ਸਿਸਟਮ ਲੱਗ ਗਿਆ ਜੀ, ਆਹ ਲੱਗ ਗਿਆ, ਉਹਦੇ ਰਾਹੀਂ ਅਸੀਂ ਘਰਾਂ 'ਚ ਪਹੁੰਚਾਉਂਦੇ ਹਾਂ। ਤੇ ਘਰਾਂ ਨੇ ਲੋਕਾਂ ਨੇ ਆਪਣੇ ਪ੍ਰਬੰਧ ਆਪਣੇ ਵੱਖਰੇ ਕੀਤੇ। ਉਹਦੇ ਬਾਵਜੂਦ ਵੀ ਜੇਕਰ ਇਹ ਸਥਿਤੀ ਦਾ ਅੰਦਾਜ਼ਾ ਲਾਓ ਕਿੰਨਾ ਮਸਲਾ ਗੰਭੀਰ ਹੋਏਗਾ।
ਬਿਲਕੁਲ ਜੀ, ਮੈਂ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਉਹ ਇੰਦੌਰ ਤੋਂ ਹੈ। ਮੱਧ ਪ੍ਰਦੇਸ਼ ਦੇ ਵਿੱਚ ਭਾਰਤ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਗਰਦਾਨਿਆ ਜਾ ਰਿਹਾ, ਲਗਾਤਾਰ ਸਾਫ਼ ਸੁਥਰੇ ਸ਼ਹਿਰ ਵਜੋਂ ਇਸ ਸ਼ਹਿਰ ਨੂੰ ਮਾਨਤਾ ਮਿਲ ਰਹੀ ਹੈ ਇੰਦੌਰ। ਇੰਦੌਰ ਵਿੱਚ ਸਥਿਤੀ ਕਹਿੰਦੇ ਕਾਫੀ ਗੰਭੀਰ ਬਣੀ ਹੋਈ ਹੈ। ਬੀਤੇ ਦਿਨੀ ਦੂਸ਼ਿਤ ਪਾਣੀ ਪੀਣ ਕਾਰਨ ਕਈ ਲੋਕਾਂ ਦੀ ਮੌਤ ਹੋਣ ਦੀ ਖਬਰ ਅਤੇ ਸੈਂਕੜੇ ਲੋਕਾਂ ਦੇ ਬਿਮਾਰ ਹੋਣ ਦੀ ਖਬਰ ਹੈ। ਕਹਿੰਦੇ ਜੀ ਸਭ ਤੋਂ ਸਾਫ਼ ਸੁਥਰਾ ਸ਼ਹਿਰ ਹੈ ਤੇ ਹੁਣ ਤੱਕ ਇਸ ਦੂਸ਼ਿਤ ਪਾਣੀ ਪੀਣ ਕਰਕੇ ਅੱਠ ਤੋਂ ਵੱਧ ਮੌਤਾਂ ਦੀ ਤਾਂ ਪੁਸ਼ਟੀ ਹੋ ਚੁੱਕੀ ਹੈ। ਚੌਦਾਂ ਸੌ ਤੋਂ ਵੱਧ ਲੋਕ ਵੱਖੋ-ਵੱਖ ਥਾਵਾਂ ਦੇ ਉੱਤੇ ਆਪਣਾ ਇਲਾਜ ਕਰਾ ਰਹੇ ਤੇ ਦੋ ਹਜ਼ਾਰ ਤੋਂ ਵੱਧ ਲੋਕ ਪ੍ਰਭਾਵਿਤ ਨੇ। ਗਿਣਤੀ ਹੋਰ ਵਧਣ ਦਾ ਖਦਸ਼ਾ ਖੜਾ ਹੈ। ਹੁਣ ਮੁੱਢਲੀ ਜਾਂਚ ਕਰਾ ਲਈ ਜੀ, ਰਿਪੋਰਟ ਆ ਗਈ ਜੀ ਕਿ ਉਹ ਕਿਤੋਂ ਪਾਈਪ ਲੀਕ ਕਰਦੀ ਸੀ ਜੀ, ਜਿੱਥੋਂ ਲੀਕ ਕਰਦੀ ਸੀ ਜੀ ਉੱਥੇ ਕੋਈ ਪਖਾਨਾ ਬਣਿਆ ਸੀ ਜੀ, ਉਹ ਪਖਾਨੇ ਦਾ ਵਿੱਚ ਮਤਲਬ ਉਹ ਸਾਰਾ ਕੁਝ ਗੰਦ ਵਿੱਚ ਮਿਲ ਗਿਆ ਜੀ, ਹੈ ਨਾ, ਤੇ ਉਹਦੇ ਕਰਕੇ ਜੀ ਉਹ ਪਾਣੀ ਦੂਸ਼ਿਤ ਹੋ ਗਿਆ ਤੇ ਸਥਿਤੀ ਇੰਦੌਰ ਦੇ ਵਿੱਚ ਡਾਇਰੀਆ ਫੈਲ ਗਿਆ। ਸੋ ਸਵਾਲ ਇਹ ਹੈ ਕਿ ਦਿੱਲੀ ਦੇ ਵਿੱਚ ਜੋ ਪ੍ਰਦੂਸ਼ਣ ਦੀ ਸਥਿਤੀ ਹੈ, ਸਰਕਾਰਾਂ ਉਹਦੇ ਨਾਲ ਨਜਿੱਠ ਨਹੀਂ ਪਾ ਰਹੀਆਂ। ਪੰਜਾਬ ਦੇ ਵਿੱਚ ਜਿਵੇਂ ਬੁੱਢਾ ਦਰਿਆ, ਹੋਰ ਦਰਿਆ, ਚਾਹੇ ਸਤਲੁਜ ਹੈ ਚਾਹੇ ਹੋਰ ਨੇ, ਉਹਨਾਂ ਸਾਰਿਆਂ ਦੀ ਜੋ ਹਾਲਤ ਹੈ, ਧਰਤੀ ਹੇਠਲਾ ਪਾਣੀ ਜਿਸ ਤਰ੍ਹਾਂ ਸਾਡੇ ਉਦਯੋਗ ਨੇ ਨਸ਼ਟ ਕਰਤਾ ਹੈ, ਅਸੀਂ ਜਿਸ ਤਰ੍ਹਾਂ ਮਤਲਬ ਸਾਰਾ ਕੁਝ ਜ਼ਹਿਰੀ ਕਰ ਰਹੇ ਹਾਂ, ਫਸਲਾਂ 'ਚ ਪਾ ਕੇ ਦਵਾਈਆਂ, ਸਾਰਾ ਕੁਝ, ਸੋ ਸਾਰੇ ਪਾਸਿਓਂ ਅਸੀਂ ਦੂਸ਼ਿਤ ਜੀਵਨ ਜੀ ਰਹੇ ਹਾਂ ਤੇ ਖਾ ਵੀ ਦੂਸ਼ਿਤ ਚੀਜ਼ਾਂ ਰਹੇ ਹਾਂ, ਸਾਹ ਵੀ ਦੂਸ਼ਿਤ ਹਵਾ 'ਚ ਲੈ ਰਹੇ ਹਾਂ, ਤੇ ਉੱਥੋਂ ਅੰਦਾਜ਼ਾ ਲਾਓ ਫਿਰ ਓਵਰਆਲ ਸਥਿਤੀ ਸਾਡੇ ਸਰੀਰਾਂ ਦੀ ਕੀ ਹੋਊਗੀ। ਸੋ ਇੰਦੌਰ ਦੀ ਇਸ ਖਬਰ ਨੇ ਇੱਕ ਵਾਰ ਫਿਰ ਸੋਚਣ ਲਈ ਮਜਬੂਰ ਕੀਤਾ ਹੈ ਕਿ ਅਸੀਂ ਕਿਵੇਂ ਅਰਦਾਸ ਦੇ ਵਿੱਚ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਕਹਿੰਦੇ ਹਾਂ, ਬਾਕੀ ਧਰਮਾਂ ਦੇ ਹਵਾਲੇ ਨਾਲ ਵੀ ਹੈ ਨਾ ਅਸੀਂ ਦੇਵੀ ਦੇਵਤਿਆਂ ਦੇ ਰੂਪ 'ਚ ਜਲ ਦੇਵਤਾ ਪੂਜਦੇ ਹਾਂ ਸਾਰਾ ਕੁਛ, ਪਰ ਉਸ ਨੂੰ ਹਕੀਕਤ ਦੇ ਵਿੱਚ ਕਿਵੇਂ ਵਰਤ ਰਹੇ ਹਾਂ, ਉਸ ਨੂੰ ਹਕੀਕੀ ਰੂਪ 'ਚ ਕਿਵੇਂ ਲੈ ਰਹੇ ਹਾਂ, ਉਹਦੀ ਉਦਾਹਰਨ ਤੁਹਾਡੇ ਸਾਹਮਣੇ ਹੈ ਕਿ ਇੰਦੌਰ ਦੇਸ਼ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਤੇ ਉੱਥੇ ਵੀ ਦੂਸ਼ਿਤ ਪਾਣੀ ਕਾਰਨ ਮੌਤਾਂ।